ਹਾਂ ਜੀ ਜੇ ਤੁਹਾਨੂੰ ਚਾਹੀਦੀ ਜਿੱਦਾਂ ਜੀ ਕਲਤਖ ਸਾਹਿਬ ਵੱਲੋਂ ਹੁਕਮ ਆਇਆ ਤੇ ਉਸ ਮੁਤਾਬਕ ਤੁਸੀਂ ਜਿਹੜੀ ਐ ਜੋ ਸਜਾਪੂ ਕਰਦੇ ਹੋ ਤੇ ਸੇਵਾ ਕਰਨ ਦੀ ਫਟਕਟਾ ਪੁੱਛੋ ਕੀ ਕਹੋ ਦੇਖੋ ਸਿੰਘ ਸਾਹਿਬਾਨ ਵੱਲੋਂ ਜੈਦਰ ਸਾਹਿਬਾਨ ਵੱਲੋਂ ਜੋ 2 ਦਸੰਬਰ ਨੂੰ ਛਰਮਣੀ ਕਲਰ ਦੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਸੀ ਸਸਬੀਰ ਸਿੰਘ ਬਾਦਲਵੰਦ ਦੀ ਅਗਵਾਈ ਦੇ ਵਿੱਚ ਅਕਾਲੀ ਸਰਕਾਰਾਂ ਸਮੇ ਜੋ ਕੁਝ ਵੀ ਵਾਪਰਿਆ ਉਹਦਾ ਉੱਥੇ ਜ਼ਿਕਰ ਵੀ ਹੋਇਆ ਉਹਦੀਆਂ ਗਲਤੀਆਂ ਵੀ ਮੰਗੀਆਂ ਗਈਆਂ ਔਰ ਕਿਉਂਕਿ ਅਸੀਂ ਉਸ ਲੀਡਰਸ਼ਿਪ ਦਾ ਹਿੱਸਾ ਰਹੇ ਹਾਂ ਤਾਂ ਔਰ ਅਸੀਂ ਦਿੱਕੇ ਵੀ ਦੇ ਕੇ ਆਏ ਸੀ ਕਿ ਅਸੀਂ ਕਿਉਂਕਿ ਉਹ ਲੋਡ ਰਿਸਿਪਟ ਦਾ ਹਿੱਸਾ ਸੀ ਤੇ ਸਾਨੂੰ ਵੀ ਬਤਨਣਾ ਗਲਤੀ ਆ ਜੀ ਕਿ ਮੈਂ ਅੱਜਕੱਲ ਮੌਕਾ ਦਿੱਤਾ ਜਾਵੇ ਤੁਮ ਬਸੀ ਤਾਂ ਬਾਤ ਕਰਦਾ ਜੀ ਸਹਿਬਾਨ ਦਾ ਜਿਨ੍ਹਾਂ ਨੇ ਸਾਡੀ ਮਦਦ ਆ ਸੇਵਾ ਕਰਨਾ ਸਾਨੂੰ ਮੌਕਾ ਦਿੱਤਾ ਔਰ ਸੇਵਾ ਕਰਦਾ ਸੇਵਾ ਸਿਮਰਨ ਗੁਰੂ ਸਾਹਿਬ ਦੀ ਫਿਲਾਸਫੀ ਦਾ ਮੁੱਖ ਧਾਰਾ ਔਰ ਸੇਵਾ ਕਰਕੇ ਸਕੂਨ ਮਿਲਦਾ ਮੰਨੋ ਪਰ ਮਨੁਸ਼ਮਤ ਦਾ ਜਾਣੇ ਜਾਣੇ ਜੋ ਵੀ ਜ਼ਿੰਦਗੀ ਚ ਮਨਸ ਤੋਂ ਗਲਤੀ ਹੁੰਦੀਆਂ ਇੱਥੇ ਆਣ ਕੇ ਨਿਮਰਤਾ ਵੀ ਆਉਂਦੀ ਆ ਮਠਾਸ ਵੀ ਆਉਂਦੀ ਆ ਔਰ ਸੇਵਾ ਭਾਵਨਾ ਵੀ ਆਉਂਦੀ ਆ ਵੈਸੇ ਰਾਜਨੀਤੀ ਹੈ ਹੀ ਸੇਵਾ ਦਾ ਨਾ ਤੇ ਵੱਖਰੀ ਗੱਲ ਆ ਜੇ ਰਾਜਨੀਤੀ ਨੂੰ ਵਪਾਰ ਬਣਾ ਲਿਆ ਰਾਜਨੀਤੀ ਨੂੰ ਥੰਡਾ ਬਣਾ ਲਿਆ ਪਰ ਸਹੀ ਮਹਨ ਵਿੱਚ ਰਾਜਨੀਤੀ ਇੱਕ ਸੇਵਾ ਦਾ ਨਾਮ ਔਰ ਇਸ ਕਰਕੇ ਜਿਹੜਾ 20 ਦਸੰਬਰ ਨੂੰ ਫੈਸਲਾ ਸੁਣਾਇਆ ਉਦੋਂ ਨਾਂ ਮੈਂ ਸਮਝਦਾ ਪਾਤਸ਼੍ਰੀ ਮਹਾਰਸਤਾ ਸ਼੍ਰੀ ਅਕਾਲਤਾ ਸਰ ਦਾ ਵੀ ਨਾਂ ਉੱਚਾ ਹੋਇਆ ਉਹ ਸਾਡੀਆਂ ਮਹਾਨ ਪਰੰਪਰਾਵਾਂ ਸਮਰਿਆਤਾ ਨੂੰ ਵੀ ਇੱਕ ਨਵੀਂ ਸ਼ੁਰੂਆਤ ਮਿਲਿਆ ਮੈਂ ਸਮਝਦਾ ਜਮਾਤੀ ਤੌਰ ਤੇ ਫਾਇਦਾ ਹੋਇਆ ਹੀ ਹੋਇਆ ਮੈਨੂੰ ਤਾਂ ਜਾਤੀ ਤੌਰ ਤੇ ਬੜਾ ਫਾਇਦਾ ਹੋਇਆ ਕਿਉਂਕਿ ਮੇਰੇ ਤੇ ਬੜੇ ਗਲਤ ਇਲਜ਼ਾਮ ਬਹੁਤ ਸਮੇਂ ਸਮੇਂ ਤੇ ਲਾਉਂਦੇ ਰਹੇ ਭਲੇਖੇ ਖੜੇ ਕਰਦੇ ਰਹੇ ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ ਮੈਂ ਸਭ ਨੂੰ ਜਿਨ੍ਹਾਂ ਨੇ ਮੌਕਾ ਦਿੱਤਾ ਉਹ ਗੱਲਾਂ ਸਾਰੀਆਂ ਸਪਸ਼ਟ ਹੋਈਆਂ ਖਾਸ ਤੌਰ ਤੇ ਜਿਹੜਾ ਖਸ਼ਾਕ ਦੇ ਮਾਮਲੇ ਵਿੱਚੀ ਗੁਰੂ ਸਾਹਿਬ ਦਾ ਸਮਾਂਗ ਲਾਉਣ ਵਾਲੇ ਸੱਸੇਵਾਲਾ ਦੇ ਸੰਬੰਧਿ ਭਾਵੇਂ ਢੀਂਸਾ ਸਾਹਿਬ ਨੇ ਉਸੇ ਦਿਨ ਉਸ ਬਿਆਨ ਨੂੰ ਦੁਜੇਜੇ ਰਕਾਰਤਾ ਸੀ ਪਰ ਫਿਰ ਵੀ ਭਲੇਖੇ ਸੀ ਫਰਮਾਇਆ ਜਦੋਂ ਸਪਸ਼ਟ ਗੱਲ ਕੀਤੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਕੜ ਕੇ ਕੋਈ ਝੂਠ ਨਹੀਂ ਬੋਤਾਗਾ ਔਰ ਗੁਰੂ ਨੇ ਸ਼ਕਤੀ ਸਵਰਤਾ ਨ ਬਖਸ਼ੀ ਅਸੀਂ ਉਹ ਸੱਚ ਦੇ ਪਹਿਰਾ ਦਿੱਤਾ ਹੋਸ਼ ਸਿੰਘ ਸਾਹਿਬਾਨ ਨੇ ਸ਼ਾਗਦੇ ਮੌਲੇ ਦੇ ਵਿੱਚ تصدیق ਪਰ ਕੀਤੀ ਤੇ ਦੂਜੀਆਂ ਦੋ ਜਿਹੜੇ ਬਿਆਨਬਾਜ਼ੀ ਸੀ ਉਹ ਫਾਰਾਜ਼ ਗਿਆਨ غلط ਆਏ ਸੀ ਉਹਨਾਂ ਬਾਰੇ ਵੀ ਮੈਨੂੰ ਗੁਰੂ ਨੇ ਸਮੱਚਾ ਬਖਸ਼ੀ ਸ਼ਕਤੀ ਬਖਸ਼ੀ ਤਾਂ ਕਿ ਮੈਂ ਸਪਸ਼ਟ ਰੂਪ ਦੇ ਵਿੱਚ ਉਹਨਾਂ ਬਿਆਨਾਂ ਨੂੰ ਜਿਹੜੇ ਮੇਰੇ ਹੈ ਹੀ ਨਹੀਂ ਸੀ ਮੈਂ ਪਾਕਿਸਤਾਨ ਦੇ ਸਾਹਮਣੇ ਪਾਕਿਸਤਾਨ ਸਰਕਾਰ ਦੇ ਸਾਹਮਣੇ ਰੱਖ ਸਕਿਆ اور ਉਹਨਾਂ ਦੀ تسلی کرا سکਿਆ باقی ਜੋ ਹਾਲਾਤ ਉਹ ਤੋਂ ਬਾਅਦ ਸਥਾਵੇਂ ਬਣਾਉਣ ਲਈ ਮੈ ਇੱਕ ਪਹੀਚਾਰ ਸਾਂਗ ਬਣਾਉਣ ਦੇ ਪਾਠ ਕੇ ਤ ਲਈ ਸੀ ਸਰ ਸਹਿਬਾਨ ਦੇ ਫੈਸਲੇ ਤੋਂ ਬਾਅਦ ਮਾਹੌਲ ਪੈਦਾ ਹੋਇਆ ਸੀ ਉਹਦੇ ਵਿੱਚ ਕੁਝ ਲੋਕਾਂ ਨੇ ਖੱਲਲ ਪਾਉਣ ਦੀ ਗੱਲ ਕੀਤੀ ਮਤਲਬ ਜਿੱਦ ਤੱਕ ਬਲੂ ਸਟਾਰ ਜਿਹੜਾ ਥੰਡ ਬਲੈਕ ਥੰਡਰ ਵਾਲੀ ਗੱਲ ਸੀ ਜਿਹੜਾ ਮਤਲਬ ਹੋਏ ਨਹੀਂ ਸਕਦਾ ਵੀ ਬਰਨਾਰ ਸਰਕਾਰ ਤਾਂ ਟੁੱਟ ਗਈ ਸੀ ਗਵਰਨਰ ਰਾਤ ਦੇ ਵਿੱਚ ਹੋਇਆ ਸੀ ਇਹ ਸਾਰੇ ਤੱਥ ਮੈਂ ਸੇਵਾ ਤੋਂ ਬਾਅਦ ਕਿਉਂਕਿ ਜਿੰਨੀ ਦੇਰ ਸੇਵਾ ਕਰਨੀ ਉਹਨੀ ਦੇਰ ਤੱਕ ਮੈਂ ਤੋਂ ਗੱਲ ਕਹਿਣੀ ਪਰ ਸੇਵਾ ਤੋਂ ਬਾਅਦ ਮੈਂ ਜਰੂਰ ਜਿੱਥੇ ਸਚਾਈ ਸਾਹਮਣੇ ਲਿਆਉਣ ਤੇ ਸੀ ਸਰਬੰ ਦਾ ਧੰਨਵਾਦ ਕਰਨਾ ਉੱਥੇ ਇਹ ਜਿਹੜੇ ਲੋਗ ਖੱਲਲ ਪਾ ਕੇ ਝੂਠੇ ਮਾਹੌਲ ਨੂੰ ਝੂਠੇ ਬਿਆਰਬਾਦੀ ਨੂੰ ਆਸਰਾ ਲੈ ਕੇ ਖਰਾਬ ਕਰਨ ਚਾਹਦੇ ਸੀ ਉਹਨਾਂ ਦੇ ਪਰਦੇ ਸੀ ਸਚਾਈ ਸਾਹਮਣੇ ਰੱਖ ਕੇ ਸਾਹਮਣੇ ਰੱਖ ਕੇ ਇਹ ਜਗਰਾਵੇ ਕਿ ਬਲੈਕ ਥੰਡਰ ਤੋਂ ਹੋਏ ਹੀ ਦੌੜੀ ਰਾਤੀ ਮੈਂ ਅਥਕਾਰ ਦਾ ਮੰਤਰੀ ਹੁਕਮ ਹੋ ਸਕਦਾ ਸੀ ਤੇ ਜਦ ਪਹਿਲਾ ਪੁਲਿਸ ਐਂਟਰੀ ਜਿਹੜੀ ਹੋਈ ਸੀ ਉਹ ਮંત્રીਰੇ ਨਹੀਂ ਸੀ ਜੋ ਇਸ ਘਰ ਕੇ ਫਿਰ ਬਲੈਕ ਥੰਡਰ ਦੇ ਵਿਰੁੱਧ ਮੇਰਾ ਖਿਆਲ ਹੈ ਮੈਕਸਿਮ ਜਿਹੜੀ ਉੱਥੇ ਲੀਡਰਸ਼ਿਪ ਸੀ ਉਹਨਾਂ ਵਿੱਚੋਂ ਮੈਂ ਇੱਕ ਸੀ ਜਿਹੜਾ ਬਟਾਇਲ ਦੇਿਲ ਦੇ ਵਿੱਚ ਬਲੈਕ ਥੰਡਰ ਦੇ ਵਿਰੁੱਧ ਦੇ ਵਿੱਚ ਦੇਿਲ ਦੇ ਵਿੱਚ ਬਟਾਇਲ ਦੇਿਲ ਤੇ 2.5 ਮਹੀਨੇ ਜਿਹੜੇ ਠੀਕ ਇਹ ਸਾਰੀਆਂ ਗੱਲਾਂ ਸੀ 6 ਅੱਠ ਤਰੀਕ ਨੂੰ ਆ ਸਾਰੀ ਆਪਣੀ ਸੇਵਾ ਮੁਕੰਮਲ ਕਰਨ ਤੋਂ ਬਾਅਦ ਸਿੰਘ ਸਾਹਿਬਾਨ ਦਾ ਧੰਨਵਾਦ ਕਰਨ ਜਾਵਾਂਗੇ ਤੇ ਨਾਲ ਆਪਣੀ ਕੱਖ ਜਿਹੜਾ ਹੈ ਸਚਾਈ ਜਿਹੜੀ ਆ ਤੱਥਾਂ ਦੇ ਤਹਿਤ ਬਸ ਤਾਂ ਤੱਥਾਂ ਦਾ ਪਤਾ ਹੀ ਇਹ ਤਾਂ ਰਿਕਾਰਡ ਦੀਆਂ ਗੱਲਾਂ ਹੈ ਕਿੜੇ ਕਿਸੇ ਦੇ ਜਾਣੇ ਅੰਡਾ ਨਹੀਂ ਗੱਲਾਂ ਫਿਰ ਜਿਹੜੀ ਉੱਥੇ ਜਾਣ ਵਾਸਤੇ ਤੁਹਾਡੇ ਦੇ ਸੰਬੰਧੀ ਗੱਲ ਕਰ ਰਹੇ ਸੀ ਉਹ ਵੀ ਗੱਲ ਸਾਹਮਣੇ ਆ ਜਾਈਗੀ ਵੀ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਕਿਉਂਕਿ ਮੇਰੇ ਨਾਲ ਸਭ ਕੋ ਨਾਰਾਜ਼ਗੀ ਰਹੀ ਬਣਾਤਾ ਹੋਣਾ ਇਸ ਗੱਲ ਦੇ ਵੀ ਥੋੜੀ ਬਹਿਕ ਹੋਣੀ ਹੈ ਜੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਬੁਲਾਇਆ ਗਿਆ ਲੱਗਦਾ ਹੈ ਕਿ ਅੱਗੇ ਮਨਜ਼ੂਰ ਕਰਨਗੀ ਦੇਖੋ ਜੋ ਜਹਦਾ ਸਾਹਿਬਾ ਨਾਲ ਦਾ ਫੈਸਲਾ ਉਹ ਤਾਂ ਇਹੀ ਹੈ ਵੀ ਅੱਜ

ਮੋਟਰ ਤੋਂ ਸ਼ਰਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਦੇ। ਦੇਖੋ ਅਸੀਂ ਤਾਂ ਜੇ ਤੋ ਸ਼ਰਮਣੀ ਅਕਾਲੀ ਦਲ ਸਾਰਾ ਲਹਿਰ ਬਣਾਈਆ ਉਦੋਂ ਵੀ ਇਹ ਸੋਚ ਕੇ ਬਣਾਈ ਸੀ ਵੀ ਅਕਾਲੀ ਦਲ ਨੂੰ ਇੱਕ ਝੋਟੀ ਟੂਟ ਹੋਣਾ ਚਾਹੀਦਾ ਬਲਕਿ ਕੱਲੇ ਸਾਢੇ 2 ਧੜੇ ਨਹੀਂ। ਬਾਕੀ ਜਿਹੜੇ ਵੀ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੇ ਤਾਬੇ ਰਹਿ ਕੇ ਸ਼ਰਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਉਹ ਪਾਤਦੀ ਜਿਹੜੀ ਵਿਖਰੀ ਹੋਈ ਸ਼ਕਤੀ ਆ, ਥੇਰੂ-ਥੇਰੂ ਹੋਈ ਸ਼ਕਤੀ ਆ। ਉਹਨੂੰ ਜੋੜਨਾ ਚਾਹੁੰਦੇ ਨੇ ਉਹਨਾਂ ਸਾਰੀਆਂ ਨਿੱਕ ਪਰੇਲੇ ਥੱਲੇ ਇਕੱਠਾ ਕੀਤਾ ਜਾਵੇ ਔਰ ਮੈਂ ਸਮਝਦਾ ਸੀ ਸਹਿਬਾਨ ਨੇ ਜਿਹੜੀ ਕਮੇਟੀ ਬਣਾਈ ਆ ਉਹਦੇ ਵਿੱਚ ਹੋਰ ਵੀ ਠਿਰਾ ਜਿਹੜੀਆਂ ਸ਼ਾਮਲ ਹੋਣਾ ਚਾਹੀਦੀਆਂ ਨੇ ਸਾਡਾ ਪੱਤਕ ਘੇਰਾ ਜਿਹੜਾ ਵਿਸ਼ਾਲ ਹੋਵੇ ਸਾਰੀਆਂ ਪੰਨਕ ਠਿਰਾ ਉਹਦੇ ਸ਼ਾਮਲ ਹੋ ਜਾਣ ਜਿੰਨੀਆਂ ਵੱਧ ਤੋਂ ਵੱਧ ਸ਼ਾਮਲ ਹੋਣਗੇ ਓੰਨੀ ਚੰਗੀ ਗੱਲ ਹੋਏਗੀ ਤੇ ਜਿਹੜਾ ਖਿੰਡਿਆ ਹੋਇਆ ਪੰਥ ਆ ਜੇ ਸੰਜੁਠ ਹੋਏਗਾ ਤਾਂ ਹੋਰ ਚੰਗੀ ਗੱਲ ਹੋਏਗੀ ਜਿਹੜੇ ਵੀ ਜਿਹੜੀਆਂ ਜਿਹੜੇ ਵੀ ਵਿਅਕਤੀ ਜਿਹੜੀਆਂ ਵੀ ਸੰਸਥਾਵਾਂ ਜਿਹੜੇ ਵੀ ਲੋਕ ਉਸ ਪਰਥਕ ਰਾਮਕਾਰ ਜਾ ਕੇ ਪੰਥਕੇ ਰੇ ਜਾ ਕੇ ਸ਼ਰੋਮਣੀ ਅਕਾਲੀ ਦਲ ਦੇ ਨਾਂ ਹੇਠ ਇੱਕ ਮਜ਼ਬੂਤ ਜਥੇਬੰਦੀ ਬਣਦੀ ਸੋਚਦੇ ਨੇ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਮੈਂ ਸਮਝਦਾ ਅੱਜ ਲੋੜ ਆ ਇੱਕ ਜੁਟ ਕਰਨ ਦੀ ਇੱਕ ਸੁਰ ਕਰਨ ਦੀ ਕਿਉਂਕਿ ਬੜੀਆਂ-ਬੜੀਆਂ ਚੁਣੌਤੀਆਂ ਨੇ ਪੰਥ ਅਗੇ ਪੰਥਕ ਸੰਸਥਾਾਂ ਮਾ ਅਗੇ ਔਰ ਅੱਜ ਸਾਡੀ ਜਵਾਨੀ ਰੁੱਟ ਰਹੀ ਆ ਕਿਸਾਨੀ ਰੁੱਟ ਰਹੀ ਆ ਪੰਜਾਬ ਬਰਬਾਦ ਹੋ ਰਿਹਾ ਸੋ ਮਤਲਬ ਇੱਥੇ ਹਾਲਾਤਾਂ ਵਿੱਚ ਅੱਜ ਪੰਜਾਬ ਦੀ ਇੱਕ ਮਜ਼ਬੂਤ ਆਵਾਜ਼ ਵੜ ਲੈਣੀ ਲਾਜ਼ਮੀ ਤੌਰ ਤੇ ਪੰਥਕ ਵਕਰੇਵਾ ਜਿਹੜਾ ਇਹਨੂੰ ਦੂਰ ਕਰਕੇ ਇੱਕ ਝੂਟੀ ਕਸੂਰ ਕਰਕੇ ਇੱਕ ਜੋੜਤਾ ਦਾ ਮਾਹੌਲ ਬਣਾਉਣ ਦੀ ਲੋੜ ਆ ਔਰ ਜਿਹੜਾ ਮਾਹੌਲ ਉਹਨੂੰ ਬਣਾਇਆ ਉਹਨੂੰ ਅੱਗੇ ਤੋਰਨ ਦੀ ਲੋੜ ਆ ਮੈਂ ਸਮਝਦਾ ਜੇ ਉਹਦੇ ਚ ਕਿਸੇ ਕਿਸਮ ਦਾ ਬੀਗਮ ਪਰਦਾ ਕੱਲਲ ਪੈਂਦਾ ਤਾਂ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਪੰਜਾਬ ਰਾਜ ਤੇ ਪਾਰਸਰਾ ਕਰੇਗਾ ਜੇਰਾ ਵੀ ਕਰ ਲੈ ਭਾਈ ਚੰਦੂ ਮਾਦਰੀ ਲੱਗਦਾ ਜਿਦ ਤਰਾ ਸੁਭੈ ਸਿੰਘ ਬਾਦਲ ਨੇ ਹੁਣ ਆਪਣੇ ਗੁਨਾਹ ਕਬੂਲੇ ਨੇ ਜਾਂ ਨਿਬੜਤਾ ਦੁਕਾਨ ਨੇ ਕਿਤੇ 2022 ਤੋਂ ਪਹਿਲਾਂ ਇਹ ਗੁਨਾਹ ਕਬੂਲੇ ਹੁੰਦੇ ਅੱਜ ਇਹ ਹਾਲਾਤ ਪੈਦਾ ਨਾ ਹੁੰਦੇ ਬਾਟੀ ਚਲੋ ਜੇ ਤੱਕ ਜੇ ਹੀ ਹੁੰਦੀ ਆ ਮਤਲਬ ਦੇਰ ਆਏ ਦਰੁਸਤਾ ਇਹ ਹੀ ਗੱਲ ਆ ਤੇ ਹੁਣ ਵੀ ਅਸੀਂ ਪੁਰਾਣੇ ਨੂੰ ਜਿਵੇਂ ਉਥੇ ਸਾਰੇ ਆਪਣੇ ਗਲਤੀਆਂ ਮੰਨ ਕੇ ਮਤਲਬ ਅੱਗੇ ਨੂੰ ਠੀਕ ਤਰੀਕੇ ਨਾਲ ਤੁਰਨ ਦਾ ਵਚਨ ਬੱਧਤਾ ਦੁਰਾਉਨੇ ਆ ਔਰ ਅਸੀਂ ਸਹੀ ਰੂਪ ਦੇ ਵਿੱਚ ਪੰਥ ਜੀ ਨਮੈਦਾ ਜਮਾਤ ਸ਼ਰੋਮਣੀ ਅਕਾਲੀ ਦਲ ਵਰਤੀ ਸਿਰ ਦੌਣੇ ਆ ਜਿਹੇ ਜੀ ਲੋਕਾਂ ਨੂੰ ਆਸ ਆ ਜਿਹੇ ਜੀ 희ਦ ਆ ਜਿਹੇ ਜੀ ਤਵਕਕੂ ਅਕਾਲੀਆਂ ਤੇ ਉਸ ਤਰ੍ਹਾਂ ਦੀ ਅਕਾਲੀ ਲੀਡਰਸ਼ਿਪ ਅੱਗੇ ਲੈ ਕੇ ਆਉਂਦੇ ਆ ਤਾਂ ਕੁਦਰਤੀ ਤੌਰ ਤੇ ਅਕਾਲੀ ਦਲ ਹੋਰ ਤਕੜਾ ਹੋਏਗਾ ਹੋਰ ਮਜ਼ਬੂਤ ਹੋਏਗਾ ਬਖਰਾ ਸਵਾਲ ਹੈ ਜਵੇਂ ਅੱਜ ਕਿਸਾਨ ਫੇਰ ਦਿੱਲੀ ਵੱਲ ਜਾ ਰਹੇ ਨੇ ਤੇ ਹਰਿਆਣਾ ਦੇ ਬਾਰਡਰ ਤੇ ਉਸੇ ਤਰ੍ਹਾਂ ਪੁਲਿਸ ਲਾ ਕੇ ਉਹਨੂੰ ਰੁਕਿਆ ਜਾ ਰਿਹਾ ਜੀ ਕੀ ਕogne ਜੀ ਦੇਖੋ ਬੜੇ ਅਫਸੋਸ ਦੀ ਗੱਲ ਹੈ ਪਹਿਲਾਂ ਤਾਂ ਕਿਸਾਨਾਂ ਨੂੰ ਮੱਡੀਆਂ ਵਿੱਚ ਲੁੱਟਿਆ ਫੇਰ ਉਹਨਾਂ ਨੂੰ ਖਾਦ ਨਹੀਂ ਮਿਲੀ ਅੱਗੇ ਨੂੰ ਪਹਿਲਾਂ ਡੀਏਪੀ ਨਹੀਂ ਮਿਲੀ ਹੁਣ ਅੱਗੇ ਨੂੰ ਯੂਰੀਆ ਨਹੀਂ ਮਿਲ ਰਿਹਾ ਔਰ ਜੇ ਲੋਕਾਂ ਦੇ بڑے ਹੱਕਾਂ ਲਈ ਮੰਗ ਕਰਨ ਲਈ ਜਾਂਦੇ ਨੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ ਤੇ ਸਰਕਾਰ ਜਿਹੜੀ ਆ ਦੇਖੋ ਮਤਲਬ ਪੈਦਲ ਸੜਕ ਤੇ ਵੀ ਜਾਣ ਨੂੰ ਦੇ ਨਹੀਂ ਇਹ ਦੇਸ਼ ਸਾਡਾ ਇਹ ਧੂਬਾ ਸਾਡਾ ਇਹ ਦੇਸ਼ ਦੀ ਆਜ਼ਾਦੀ ਲਈ ਅਸੀਂ ਜਾਨਾਂ ਦਿੱਤੀਆਂ ਜੈਦਾਦਾਂ ਕੁਰਕਰਵਾਈਆਂ ਔਰ ਆਪਣੇ ਹੱਕ ਲੈਣ ਲਈ ਜੇ ਦਿੱਲੀ ਅਸੀਂ ਜਾ ਰਹੇ ਹਾਂ ਤਾਂ ਮੇਰੇ ਖਿਆਲ ਰੋਕਣ ਦਾ ਕੋਈ ਕਾਰਨ ਨਹੀਂ ਬਣਦਾ ਬਲਕਿ ਅੱਗੇ ਹੋ ਕੇ ਪਹਿਲ ਕਦਮੀ ਕਰਕੇ ਪੰਜਾਬ ਸਰਕਾਰ ਨੂੰ ਕਿਸਾਨਾਂ ਦਾ ਮਸਲਾ ਲੈ ਕੇ ਦਿੱਲੀ ਕੋਲ ਜਾਣਾ ਚਾਹੀਦਾ ਆ ਮੁੱਖ ਮੰਤਰੀ ਸਾਹਿਬ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਮੈਂ ਕਿਸਾਨਾਂ ਦੇ ਨਾਲ ਖੜਾ ਆ ਤੇ ਹੁਣ ਲੋਬੇ ਹੋ ਕੇ ਕੋ ਲੱਭੇ ਨਹੀਂ ਰਹੇ ਹੁਣ ਕਿਸਾਨਾਂ ਨੂੰ ਪੈਦਲ ਜਾ ਕੇ ਦਿੱਲੀ ਜਾਣ ਤੋਂ ਹਰਿਆਣੇ ਵਾਲਾਂ ਦਾ ਰੋਕਣਾ ਸਰਾ ਸਰ ਗਲਤ ਪਰ ਪੰਜਾਬ ਸਰਕਾਰ ਸੁੱਤੀ ਪਈ ਆ ਪੰਜਾਬ ਸਰਕਾਰ ਅੱਗੇ ਆਵੇ ਪੰਜਾਬ ਦੇ ਕਿਸਾਨਾਂ ਨੂੰ ਕਹੇ ਵੀ ਤੁਸੀਂ ਵੀ ਜਾਣਾ ਅਸੀਂ ਜਾਣੇ ਆ ਤੇ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਅਜ ਤੱਕ ਨਾ ਆਪ ਗਏ ਨਾ ਕੋਈ ਮੰਤਰੀ ਗਿਆ ਨਾ ਕੋਈ ਅਧਿਕਾਰੀ ਗਿਆ ਪੰਜਾਬ ਲੁੱਟ ਲਿਆ ਹਾਂਜੀ ਉਸ ਕਰਕੇ ਪੰਜਾਬ ਸਰਕਾਰ ਦੀ ਡਿਊਟੀ ਵਾਇਸ ਤੇ ਵੀ ਕਿਹਾ ਸੀ ਕਿ ਸਰਪਾਰਟੀ ਮੀਟਿੰਗ ਸੱਦੀ ਜਾਵੇ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠਾ ਕਰਕੇ ਦਿੱਲੀ ਲਿਜਾਇਆ ਜਾਵੇ ਤੇ ਜਿਹੜੇ ਵੀ ਮਸਲੇ ਨੇ ਪੰਜਾਬ ਦੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਾ ਕੇ ਆਪਸੀ ਗੱਲਬਾਤ ਰਾਹੀਂ ਹੱਲ ਕਰਾਇਆ ਜਾਵੇ ਅੱਜ ਤੱਕ ਪ੍ਰੋਗਰਾਮ ਰੈਕਟਿਵ ਬਣਾਈ ਸੀ ਜਿਸ ਤੇ ਵਨ ਅਵਲੋ ਔਰ ਅਸੀਂ ਪੂਰੀ ਕਰਨਾ ਕਿ ਖੁਦੂਸੀ ਤੌਰ ਤੇ ਸੀਧਾ ਇਸ ਮਾਰਡੀ ਤੇ ਧਰਤੀ ਤੇ ਆ ਕੇ ਅਸੀਂ नतमस्तक के सेवा भी कर रहे हैं और आस्था कारत कर रहे हैं और अभी घंटा तो पहला हम जोड़िया की सेवा की लंगर से भी सेवा करा मत टेका तो यहां के अरदास करेंगे चढ़ती कला की पंथ की और पंथ की एकता की और मैं समझता कि जो भाईचारक माहौल आवा हो ਜੀਪੀਐਸ ਦਾ ਤੌਰ ਤੇ ਅਕਸਰ ਅਕਸਰ ਅੱਗੇ ਦਾ ਕੋਈ ਸੇਵਾ ਦਾ ਜਿਹੜਾ ਪ੍ਰੋਗਰਾਮ ਆ ਕਿੱਥੇ ਕਿੱਥੇ ਤੁਹਾਡੇ ਜਿੱਦਾਂ ਕਿਹਾ ਜੀ ਪੰਜ ਜਿਹੜੇ ਨਗਰ ਦੇ ਗੁਰਦਵਾਰਿਆਂ ਚ ਕੀਤੀ ਜਾਂਦਾ ਆ ਅਸੀਂ ਮੈਂ ਸੋਚਦਾ ਵੀ ਇੱਕ ਦਿਨ ਪਹਿਲਾਂ ਮੈਂ ਰਾਜਪੁਰੇ ਕੀਤੀ ਸੀ ਸਾਡੇ ਆਪਣੇ ਪਿੰਡ ਆਪਣੇ ਇਲਾਕੇ ਦੇ ਗੁਰਦਵਾਰਾ ਇੱਕ ਦਿਨ ਮੈਂ ਸੋਚਦਾ ਚਾਹਦਾ ਹਰਿਆਣੇ ਚ ਵੀ ਕਰਕੇ ਆਈਏ ਤਾਂ ਮੈਂ ਜਿੱਥੇ ਵੀ ਮਤਲਬ ਆਲੇ ਦੁਆਲੇ ਕਿਹੜੇ ਵੀ ਨਜ਼ਦੀਕੀ ਗੁਰਦਾਰ ਸਾਹਿਬ ਜਿਸ ਸੰਗਤ ਕਹੇ ਨਾਲ ਜਾ ਕੇ ਕਰਾਂ ਠੀਕ ਇਧਰ